ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ ਪੰਜਾਬ ਦੀ ਪੁਲਿਸ ਨੂੰ ਸਿੱਧੀ ਫੌਜ ਦੇ ਨੌਜਵਾਨਾਂ ਦੀ ਧਮਕੀ। ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਇੱਕ ਐਸਾ ਬਿਆਨ ਆ ਜਾਂਦਾ ਫੌਜ ਦੇ ਨੌਜਵਾਨਾਂ ਦਾ ਕਿ ਪੰਜਾਬ ਦੀ ਪੁਲਿਸ ਨੂੰ ਜਿਹੜਾ ਐਨਕਾਊਂਟਰ ਕਰਨ ਦਾ ਚਾਅ ਚੜ੍ਹਿਆ ਸੀ, ਉਹ ਸਾਰਾ ਹੀ ਲਾਹ ਦਿੱਤਾ ਹੈ। ਯਾਨੀ ਇੱਕ ਪੰਜਾਬ ਦੇ ਉਹ ਨੌਜਵਾਨ ਜਿਹੜੇ ਆਪਣੇ ਦੇਸ਼ ਲਈ ਲੜਦੇ ਨੇ, ਉਹਨਾਂ ਨੌਜਵਾਨਾਂ ਦੇ ਕਰਨਲ ਨੂੰ ਕੁੱਟਣਾ ਇਹਨਾਂ ਨੂੰ ਬਹੁਤ ਵੱਡਾ ਭਾਰੀ ਪੈ ਗਿਆ ਹੈ। ਤਾਂ ਜਿਵੇਂ ਕਹਿੰਦੇ ਹੁੰਦੇ ਪੰਜਾਬੀ ਦੇ ਵਿੱਚ ਇੱਕ ਰਿਕਾਰਡ ਆਇਆ ਸੀ ਕਿ ਬੋਕ ਦੇ ਸਿੰਗਾਂ ਨੂੰ ਹੱਥ ਲਾਇਆ ਜਿਹੜਾ, ਤੇ ਹੁਣ ਉਹਨਾਂ ਦੀ ਭਾਜੜ ਜਿਹੜੀ ਪਾਈ ਆ, ਤੁਹਾਡੇ ਸਾਹਮਣੇ ਧਰਾਂਗੇ। ਯਾਨੀ ਉਸ ਕਰਨਲ ਦੇ ਮਾਮਲੇ ਦੇ ਵਿੱਚ ਪੰਜਾਬ ਦੀ ਪੁਲਿਸ ਦਾ ਫੌਜ ਦੇ ਨਾਲ ਇੱਕ ਬਹੁਤ ਵੱਡਾ ਟਕਰਾਅ ਹੋ ਸਕਦਾ। ਪੂਰੀ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਕਰਨਲ ਮਾਮਲੇ ਦੇ ਵਿੱਚ ਇੱਕ ਫੌਜ ਦੇ ਨੌਜਵਾਨਾਂ ਨੇ ਸਿੱਧੀ ਪੰਜਾਬ ਦੀ ਪੁਲਿਸ ਨੂੰ ਧਮਕੀ ਦੇ ਦਿੱਤੀ ਹੈ। ਕਿਵੇਂ ਦਿੱਤੀ ਹੈ, ਪੂਰੀ ਵੀਡੀਓ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਅਕਸਰ ਤੁਸੀਂ ਵੇਖਿਆ ਕਿ ਆਏ ਦਿਨ ਐਨਕਾਊਂਟਰ ਤੇ ਐਨਕਾਊਂਟਰ ਹੋ ਰਿਹਾ, ਕਿਸੇ ਪਾਸੇ ਨੌਜਵਾਨ ਮਰ ਰਹੇ ਨੇ ਔਰ ਕਿਸੇ ਪਾਸੇ ਸਾਡੇ ਲੋਕਾਂ ਦੇ ਨਾਲ ਪੁਲਿਸ ਵੱਡੇ ਪੱਧਰ ਤੇ ਤਸ਼ੱਦਦ ਕਰ ਰਹੀ ਹੈ। ਤਾਂ ਗੱਲ ਸਿੱਧੀ ਸੀਐਮ ਮਾਨ ਦੇ ਨਾਲ ਜੁੜ ਜਾਂਦੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਜਿਹਨੇ ਇੱਕ ਬਹੁਤ ਵੱਡੀ ਛੂਟ ਦਿੱਤੀ ਸੀ ਪੰਜਾਬ ਦੀ ਪੁਲਿਸ ਨੂੰ, ਤਾਂ ਅੱਗੋਂ ਜਦੋਂ ਹੁਣ 21 ਨੂੰ 31 ਪਾ ਦਿੱਤੀ ਹੈ, ਤਾਂ ਪੰਜਾਬ ਦੇ ਪੁਲਿਸ ਵਾਲੇ ਤੇ ਔਰ ਦੂਜੇ ਪਾਸੇ ਫੌਜ ਦੇ ਨੌਜਵਾਨ, ਇਹਨਾਂ ਦਾ ਜਿਹੜਾ ਬਹੁਤ ਵੱਡਾ ਟਕਰਾਅ, ਇਹ ਦੇਖਣ ਯੋਗ ਗੱਲ ਹੈ। ਯਾਨੀ ਇਹ ਫੌਜੀ ਨੇ, ਦੇਸ਼ ਦੇ ਰਾਖੇ ਨੇ, ਬਹੁਤ ਵੱਡੀ ਦੇਣ ਆ ਉਹਨਾਂ ਦੇ ਪਰਿਵਾਰ ਦੀ ਜਿਹੜੇ ਕਰਨਲ ਨੂੰ ਕੁੱਟਿਆ ਗਿਆ ਸੀ। ਪਰ ਹੁਣ ਆ ਪੁਲਿਸ ਆ ਜਿਹੜੀ ਤੇ ਉੱਥੋਂ ਦਾ ਜਿਹੜਾ ਨਾਨਕ SSP ਹੈ, ਨਾਨਕ ਸਿੰਘ SSP, ਯਾਨੀ ਉਹ ਬਹੁਤ ਵੱਡੇ ਘੇਰੇ ਦੇ ਵਿੱਚ ਆ ਗਏ ਨੇ ਨਾਨਕ ਸਿੰਘ SSP। ਤਾਂ ਹੁਣ ਪੰਜਾਬ ਦੀ ਪੁਲਿਸ ਨੂੰ ਇਹ ਜਿਹੜੀ ਪੂਰੀ ਫੌਜ ਹੈ ਕੀ ਕਹਿ ਰਹੀ ਹੈ, ਸੁਣੋ ਪਹਿਲਾਂ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ ਬੜੇ ਹੀ ਅਹਿਮ ਨੇ। ਪੰਜਾਬ ਦੇ ਲੋਕਾਂ ਨੂੰ ਬੜਾ ਇੰਤਜ਼ਾਰ ਸੀ ਕਿ ਪੰਜਾਬ ਦੀ ਪੁਲਿਸ ਨੂੰ ਐਨਕਾਊਂਟਰ ਕਰਨ ਦਾ ਜਿਹੜਾ ਚਾਅ ਚੜ੍ਹਿਆ, ਉਹ ਲਾਹ ਦਿੱਤਾ ਹੈ। ਸੁਣੋ ਧਿਆਨ ਦੇ ਨਾਲ, ਬਾਅਦ ਦੇ ਵਿੱਚ ਤੁਹਾਡੇ ਨਾਲ ਇਸੇ ਅਪਡੇਟ ਤੇ ਇੱਕ ਹੋਰ ਅਪਡੇਟ ਸਾਂਝੀ ਕਰਨੀ ਹੈ। ਸੁਣੋ।
ਇੱਕ ਐਨਕਾਊਂਟਰ ਕਰਕੇ ਨਸ਼ਾ ਚੜ੍ਹ ਗਿਆ। ਜਿੱਦਣ ਫੌਜ ਆਪਣੀ ਕਰਮ ਤੇ ਆ ਗਈ, ਉਦਣ ਇਹ ਯਾਦ ਰੱਖਿਓ, ਪੰਜਾਬ ਦੀ ਧਰਤੀ ਵੀ ਤੁਹਾਨੂੰ ਹਿੰਦੁਸਤਾਨ ਦੀ ਧਰਤੀ ਛੋਟੀ ਪੈ ਜਾਊਗੀ ਲੁਕਣ ਵਾਸਤੇ। ਸੱਤ ਸੱਤ ਅੱਠ ਅੱਠ ਤੁਹਾਡੇ ਕੋਲ DGP ਹੈ, ਕਿੰਨੇ ADG ਹੈ, ਕਿੰਨੇ ਤੁਹਾਡੇ ਕੋਲ DIG ਹੈ, ਇਹਦਾ ਕੋਈ ਪਤਾ ਹੀ ਨਹੀਂ। ਤੇ ਤੁਹਾਡੇ ਕੋਲ 12 ਇੰਸਪੈਕਟਰ ਜਿਹੜੇ ਆ, ਉਹ ਨਹੀਂ ਕੰਟਰੋਲ ਆ ਰਹੇ। ਤੁਸੀਂ ਗੁੰਡੇ ਪਾਲੇ ਹੋਏ ਆ। ਪੰਜਾਬ ਪੁਲਿਸ DGP sir, ਜੇ ਤੁਸੀਂ ਸੁਣ ਰਹੇ ਹੋ ਤੇ ਸੁਣ ਲਓ, please do not mess with Indian Army. ਕੱਲ੍ਹ ਜਦੋਂ ਸਵੇਰੇ ਸ਼ੀਸ਼ੇ ਅੱਗੇ ਪੰਜਾਬ ਪੁਲਿਸ ਆਪਣੀ ਟੋਪੀ ਜਾਂ ਪੱਗ ਬੰਨੂਗੀ ਨਾ, ਸ਼ਰਮ ਆਉਣੀ ਚਾਹੀਦੀ ਹੈ ਆਪਣੀ ਸ਼ਕਲ ਦੇਖ ਕੇ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਕ ਨਿਹੱਥੇ ਕਰਨਲ ਦੇ ਉੱਪਰ ਤੁਸੀਂ 12 ਟੁੱਟ ਕੇ ਪਏ ਹੋ।
ਡੀਜੀਪੀ ਨੇ ਸਾਡੇ, ਜਿਹੜੇ ਸਾਡੇ ਏਡੀਜੀਪੀ ਨੇ, ਜਿਨ੍ਹਾਂ ਨੇ ਐਡੇ ਵੱਡੇ ਵੱਡੇ ਕ੍ਰਾਸ ਲਾਏ, ਸਟਾਰ ਲਾਏ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਉਹਨਾਂ ਦੇ ਮੋਢੇ ਦੇਖ ਕੇ।
ਬਹੁਤ ਯਾਨੀ ਇੱਕ ਜੋਸ਼ ਦੇ ਨਾਲ ਜਿਹੜੀ ਇਹ ਇੱਕ ਆਡੀਓ ਆਈ ਹੈ, ਇੱਕ ਫੌਜ ਦੇ ਨੌਜਵਾਨ ਦੀ ਹੈ। ਉਹ ਕੀ ਕਹਿ ਰਿਹਾ? ਕਹਿੰਦਾ, ਤੁਹਾਨੂੰ ਹਿੰਦੁਸਤਾਨ ਦੀ ਧਰਤੀ ਵੀ ਛੋਟੀ ਪੈ ਜੂਗੀ ਭੱਜਦਿਆਂ ਨੂੰ, ਤੁਸੀਂ ਕਰਨਲ ਨੂੰ ਕੁੱਟਿਆ। ਉਸ ਨੌਜਵਾਨ ਨੂੰ ਜਿਨ੍ਹਾਂ ਦੀ ਇੱਕ ਦੇਸ਼ ਦੇ ਪ੍ਰਤੀ ਇੱਕ ਬਹੁਤ ਵੱਡੀ ਦੇਣ ਆ, ਬਹੁਤ ਵੱਡੀ, ਯਾਨੀ 65 ਤੱਕ ਦੀ ਜੰਗ ਲੜਦੇ ਆਏ ਨੇ, ਉਹਨਾਂ ਦੇ ਪੁਰਖਿਆਂ ਤੋਂ ਯਾਨੀ ਅੱਜ ਤੱਕ ਉਹ ਪੂਰੀ ਸੇਵਾ ਨਿਭਾ ਰਹੇ ਨੇ ਹਿੰਦੁਸਤਾਨ ਔਰ ਪੰਜਾਬ ਦੇ ਪ੍ਰਤੀ। ਔਰ ਦੂਜੇ ਪਾਸੇ ਪੁਲਿਸ ਦੀ ਦੇਣ ਕੀ ਹੈ, ਇਹ ਤੁਸੀਂ ਸਾਰੇ ਪੰਜਾਬ ਦੇ ਲੋਕ ਜਾਣਦੇ ਹੋ, ਕਿਉਂਕਿ ਅਕਸਰ ਦੇਖਿਆ ਪੰਜਾਬ ਦੀ ਪੁਲਿਸ ਜਾਂ ਤਾਂ ਫਿਰ ਇਹ ਨਿਰਦੋਸ਼ਾਂ ਨੂੰ ਦਬਾਉਂਦੀ ਹੈ ਜਾਂ ਕਿਸੇ ਗਰੀਬ ਨੂੰ ਦਬਾਉਂਦੀ ਹੈ, ਤੇ ਜਾਂ ਫਿਰ ਤੁਹਾਡੇ ਸਾਹਮਣੇ ਆ ਜਿਵੇਂ ਪੀਲੀਆਂ ਭੀਤਾਂ ਦੇ ਵਿੱਚ ਐਨਕਾਊਂਟਰ ਕਰ ਦਿੱਤਾ ਗਿਆ ਸੀ ਤਿੰਨ ਨੌਜਵਾਨਾਂ ਦਾ, ਜਿਹੜੇ ਕਿ ਇੱਕ ਬਹੁਤ ਹੀ ਗਰੀਬ ਪਰਿਵਾਰਾਂ ਦੇ ਨਾਲ ਤਾਲੁਕਾਤ ਰੱਖਦੇ ਸੀ। ਉਹਨਾਂ ਨੂੰ ਬਹੁਤ ਵੱਡੇ ਗੈਂਗਸਟਰ ਬਣਾ ਕੇ ਉਹਨਾਂ ਦਾ ਐਨਕਾਊਂਟਰ ਕੀਤਾ। ਔਰ ਜਿਹੜਾ ਹੁਣ ਆਹ ਬੱਚਾ ਚੱਕ ਕੇ ਇੱਕ ਬੰਦਾ ਭੱਜਿਆ ਸੀ ਕਣਕ ਦੇ ਵਿੱਚ, ਉਹਦਾ ਐਨਕਾਊਂਟਰ ਕੀਤਾ ਪੁਲਿਸ ਨੇ। ਉਸੇ ਐਨਕਾਊਂਟਰ ਨੂੰ ਦਰਅਸਲ ਇਹ ਦੱਸ ਰਹੇ ਸੀ ਕਰਨਲ ਸਾਹਿਬ ਦਾ ਜਦੋਂ ਯਾਨੀ ਕੁੱਟਿਆ ਗਏ ਨੇ, ਕਰਨਲ ਸਾਹਿਬ ਨੂੰ ਜਦੋਂ ਕੁੱਟਿਆ ਗਿਆ, ਉਦੋਂ ਉਹਨੂੰ ਇਹੀ ਗੱਲ ਕਹੀ ਆ ਕਿ ਪੁਲਿਸ ਨੇ, ਉਹਨਾਂ ਲੋਕਾਂ ਨੇ ਕਿ ਭਾਈ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਆ ਔਰ ਤੇਰਾ ਵੀ ਹੁਣ ਐਨਕਾਊਂਟਰ ਹੋਊਗਾ ਜੇਕਰ ਤੂੰ ਜ਼ਿਆਦਾ ਸਾਡੇ ਨਾਲ ਅੜੇਗਾ। ਤਾਂ ਇਹ ਜਿਹੜੀ ਪੁਲਿਸ ਆ ਪੰਜਾਬ ਦੀ, ਪੰਜਾਬ ਦੀ ਪੁਲਿਸ ਦੇ ਕੰਨ ਕਰਵਾ ਦਿੱਤੇ ਨੇ ਫੌਜ ਦੇ ਨਾਲ। ਦੱਸਿਆ ਤਾਂ ਇਹ ਵੀ ਜਾ ਰਿਹਾ ਕਿ ਪੰਜਾਬ ਦੀ ਪੁਲਿਸ ਦਾ ਤੇ ਫੌਜ ਦਾ ਬਹੁਤ ਵੱਡਾ ਟਕਰਾਅ ਹੋ ਸਕਦਾ ਆਉਣ ਵਾਲੇ 2-3 ਦਿਨਾਂ ਦੇ ਵਿੱਚ, ਜੇਕਰ ਤਿੰਨ ਇੰਸਪੈਕਟਰ ਇਹ ਪੂਰੀ ਯਾਨੀ ਕਾਰਵਾਈ ਦੇ ਨਾਲ ਕਾਰਵਾਈ ਨਾ ਹੋਈ, ਤਾਂ ਫਿਰ ਇਹ ਸਮਝੋ ਵੀ ਪੰਜਾਬ ਦੀ ਪੁਲਿਸ ਤੇ ਸਾਡੇ ਹਿੰਦੁਸਤਾਨ ਦੇ ਉਹ ਫੌਜੀ ਜਿਹੜੇ ਸਾਡੇ ਹੀ ਪੰਜਾਬ ਦੀ ਧਰਤੀ ਤੋਂ ਗਏ ਨੇ, ਜਿਨ੍ਹਾਂ ਨੂੰ ਆਰਮੀ ਦੇ ਵਿੱਚ ਰੈਜੀਮੈਂਟ ਕਿਹਾ ਜਾਂਦਾ ਹੈ। ਜਦੋਂ ਵੀ ਕੋਈ ਦੇਸ਼ ਦੇ ਪ੍ਰਤੀ ਕੋਈ ਆਫਤ ਆਉਂਦੀ ਹੈ ਜਾਂ ਕਿਸੇ ਹੋਰ ਦੇਸ਼ ਦੇ ਨਾਲ ਯੁੱਧ ਲੱਗਦਾ ਹੈ, ਤਾਂ ਚੀਨ ਵਰਗੇ ਦੇਸ਼ਾਂ ਦੇ ਵਿੱਚ ਸਾਡੀ ਆਰਮੀ ਘੱਲੀ ਜਾਂਦੀ ਹੈ ਸਿੱਖਾਂ ਦੀ, ਯਾਨੀ ਸਾਡੇ ਪੰਜਾਬ ਦੇ ਨੌਜਵਾਨਾਂ ਦੀ। ਤੇ ਫੇਰ ਪੰਜਾਬ ਦੀ ਪੁਲਿਸ ਆ ਜਿਹੜੀ, ਇਹ ਆਪਣੀ ਮਰਜ਼ੀ ਕਰਦੀ ਹੈ। ਅਕਸਰ ਤੁਸੀਂ ਵੇਖਿਆ ਪੰਜਾਬ ਦੀ ਪੁਲਿਸ ਦੇ ਗਾਲ ਮੂੰਹ ਤੇ ਹੁੰਦੀ ਹੈ, ਸ਼ਰਾਬ ਪੀਤੀ ਹੁੰਦੀ ਹੈ, ਤਾਂ ਕੋਈ ਵੀ ਮੈਂ ਕਹਿੰਦਾ ਵੀ 100 ਚੋਂ 50% ਪੁਲਿਸ ਵਾਲੇ ਸਹੀ ਹੋਣਗੇ, ਬਾਕੀ ਦੇ ਜਿਹੜੇ ਪੁਲਿਸ ਵਾਲੇ ਨੇ ਉਹ ਤੁਹਾਨੂੰ ਅਕਸਰ ਪਤਾ ਇਹਨਾਂ ਨੂੰ ਨਸ਼ਾ ਚੜ੍ਹਿਆ ਨਾ ਜਿਹੜਾ, ਉਹ ਤੁਹਾਡੇ ਸਾਹਮਣੇ ਲਹਿੰਦਾ ਨਜ਼ਰ ਆ ਰਿਹਾ। ਉਹ ਕਹਿੰਦੇ ਸੀ ਨਾ ਅਸੀਂ ਐਨਕਾਊਂਟਰ ਕਰਕੇ ਆਏ ਆ, ਤੇਰਾ ਵੀ ਕਰ ਦਿਆਂਗੇ। ਉਹਦੇ ਮੁੰਡੇ ਨੂੰ ਵੀ ਕੁੱਟਿਆ ਗਿਆ ਔਰ ਉਸ ਨੂੰ ਕਰਨਲ ਨੂੰ ਵੀ ਕੁੱਟਿਆ ਗਿਆ। ਕਰਨਲ ਸਾਹਿਬ ਦਾ ਜਿਹੜਾ ਹੁਣ ਜਿਹੜਾ ਰੁਤਬਾ, ਉਹ ਪੰਜਾਬ ਦੀ ਪੁਲਿਸ ਵੀ ਦੇਖ ਰਹੀ ਹੈ, ਮੁਲਕ ਭਰ ਦੇ ਲੋਕ ਵੀ ਦੇਖ ਰਹੇ ਨੇ, ਤੇ ਪੰਜਾਬ ਦਾ ਜਿਹੜਾ ਰੁਤਬਾ ਉਹ ਵੀ ਉਹਨਾਂ ਨੂੰ ਸਮਝ ਆ ਰਿਹਾ ਕਿ ਜਿਹੜੇ ਫੌਜੀ ਹੁੰਦੇ ਨੇ ਉਹਨਾਂ ਦੀ ਕਿੰਨੀ ਅਹਿਮੀਅਤ ਹੁੰਦੀ ਹੈ ਜਨਤਾ ਦੇ ਪ੍ਰਤੀ। ਤੁਸੀਂ ਇਹ ਵੇਖੋ, ਗੱਲ ਦਾ ਇੱਥੋਂ ਪਤਾ ਲੱਗਦਾ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਚੈਨਲ ਨੇ, ਉਹ ਸਾਰਿਆਂ ਨੇ ਇਸ ਬੰਦੇ ਦੇ ਹੱਕ ਦੇ ਵਿੱਚ ਆਵਾਜ਼ ਧਰੀ ਹੈ, ਉਹ ਚਾਹੇ ਸਾਡੇ ਵਰਗੇ ਹੋਣ, ਚਾਹੇ ਕੋਈ ਨੈਸ਼ਨਲ ਮੀਡੀਆ ਕਿਉਂ ਨਾ ਹੋਵੇ। ਪਰ ਇੱਕ ਪਾਸੇ ਪੰਜਾਬ ਦੀ ਪੁਲਿਸ ਹੈ, ਦੇਖੋ ਉੱਥੇ ਹੱਥ ਵੱਢ ਦਿੱਤਾ ਸੀ ਇੱਕ ਨਿਹੰਗ ਸਿੰਘ ਨੇ, ਜਦੋਂ ਕਿ ਲਾਕਡਾਊਨ ਲੱਗਿਆ ਸੀ ਚੰਡੀਗੜ੍ਹ ਦੇ ਵਿੱਚ, ਆਸ-ਪਾਸ ਦੀ ਗੱਲ ਆ, ਪਟਿਆਲਾ ਦੇ ਵਿੱਚ ਸ਼ਾਇਦ। ਕਿੰਨੇ ਕੁ ਲੋਕਾਂ ਨੇ ਪੋਸਟਾਂ ਪਾਈਆਂ ਸਾਡੇ ਵਰਗਿਆਂ ਨੇ, ਕਿਉਂਕਿ ਲੋਕ ਵਿੱਚ ਇਹ ਵੀ ਕਮੈਂਟ ਕਰ ਰਹੇ ਸੀ ਵੀ ਚੰਗਾ ਹੋਇਆ ਪੰਜਾਬ ਦੀ ਪੁਲਿਸ ਦਾ ਹੱਥ ਵੱਢਿਆ ਗਿਆ। ਯਾਨੀ ਲੋਕਾਂ ਦੇ ਦਿਲਾਂ ਦੇ ਵਿੱਚ ਇਸ ਕਦਰ ਇਹਨਾਂ ਨੇ ਨਫ਼ਰਤ ਭਰਤੀ ਹੈ, ਹੈ ਭਾਵੇਂ ਸਾਡੇ ਵਿੱਚੋਂ ਹੀ ਆ ਪੰਜਾਬ ਦੀ ਪੁਲਿਸ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਨਫ਼ਰਤ ਹੈ ਉਹ ਬਹੁਤ ਵੱਡੀ ਭਰੀ ਹੋਈ ਹੈ ਕਿ ਪੰਜਾਬ ਦਾ ਬੱਚਾ ਬੱਚਾ ਪੰਜਾਬ ਦੀ ਪੁਲਿਸ ਤੋਂ ਯਾਨੀ ਇੱਕ ਨਕਾਰ ਦਿੰਦਾ ਇਹਨਾਂ ਨੂੰ ਕਿ ਯਾਰ ਪੁਲਿਸ ਦਾ ਰਵੱਈਆ ਇਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਕਿ ਸਾਡੇ ਲੋਕਾਂ ਨੂੰ ਜਾਣ ਬੁੱਝ ਕੇ ਐਨਕਾਊਂਟਰ ਵੀ ਕੀਤੇ ਜਾ ਰਹੇ ਨੇ ਔਰ ਜਾਣ ਬੁੱਝ ਕੇ ਲੋਕਾਂ ਨੂੰ ਦਬਾਇਆ ਵੀ ਜਾ ਰਿਹਾ। ਸਰਕਾਰਾਂ ਦੇ ਥੱਲੇ ਲੱਗ ਕੇ ਜਿਹੜੀ ਪੁਲਿਸ ਚੱਲ ਰਹੀ ਹੈ, ਜਿਵੇਂ ਕਿ ਅੱਜ ਤੁਸੀਂ ਦੇਖਿਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਿਹੜਾ ਘਮਾਸਾਨ ਮੱਚਿਆ, ਉੱਥੇ ਕਿਸਾਨਾਂ ਦੀਆਂ ਟਰਾਲੀਆਂ ਖਤਾਨਾਂ ਦੇ ਵਿੱਚ ਸੁੱਟੀਆਂ ਗਈਆਂ। ਉਹਨਾਂ ਦਾ ਜਿੰਨਾ ਵੀ ਉੱਥੇ ਮਟੀਰੀਅਲ ਸੀ, ਜਿੰਨਾ ਸੌਦਾ ਪੱਤਾ ਲਾ ਲਓ, ਸਿਲੰਡਰ ਤੋਂ ਲੈ ਕੇ ਉਹਨਾਂ ਦੇ ਹੋਰ ਜਿਹੜੇ ਕਿ ਏਸੀ ਵਗੈਰਾ, ਉਹਨਾਂ ਦੇ ਪੱਖੇ ਵਗੈਰਾ ਲੱਗੇ ਸੀ, ਤੁਸੀਂ ਵੇਖਿਆ ਮੀਡੀਆ ਦੇ ਵਿੱਚ, ਉਹਨਾਂ ਸਾਰਿਆਂ ਨੂੰ ਪੁਲਿਸ ਪਤਾ ਨਹੀਂ ਕਿੱਧਰ ਨੂੰ ਲੈ ਗਈ ਹੈ। ਯਾਨੀ ਇੱਕ ਤਰ੍ਹਾਂ ਦਾ ਇਹ ਕਹਿ ਸਕਦੇ ਵੀ ਕਿਸਾਨ ਜਿੰਨੇ ਵੀ ਉੱਥੇ ਬੈਠੇ ਸੀ, ਉਹ ਸਾਰੇ ਖਦੇੜੇ ਗਏ ਨੇ। ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਉਹਨਾਂ ਦਾ ਜਿਹੜਾ ਉਹ ਕਹਿ ਸਕਦੇ ਹੁਣ ਕਬਾੜ ਵੇਚਣ ਤੇ ਲੱਗੀ ਹੋਈ ਹੈ। ਤਾਂ ਪੰਜਾਬ ਦੀ ਸਰਕਾਰ ਨੇ ਜਿਹੜਾ ਵੱਡੇ ਪੱਧਰ ਤੇ ਸਾਡੇ ਸਿਰ ਕਰਜ਼ਾ ਚਾੜ੍ਹਿਆ, ਉਹ ਹੁਣ ਕਿਸਾਨਾਂ ਦਾ ਸ਼ਾਇਦ ਮੈਨੂੰ ਲੱਗਦਾ ਵੀ ਕਬਾੜ ਵੇਚ ਕੇ ਭਰਨਾ ਚਾਹੁੰਦੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜਰੂਰ ਕਰ ਲਿਓ ਔਰ ਇਸ ਵੀਡੀਓ ਨੂੰ ਮੇਰਾ ਵੀਰ ਦੱਬ ਕੇ ਗਰੁੱਪਾਂ ਵਿੱਚ ਸ਼ੇਅਰ ਕਰਨਾ, ਕਿਉਂਕਿ ਵੀਡੀਓ ਬੜੀ ਅਹਿਮ ਹੈ, ਔਰ ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ। ਧੰਨਵਾਦ।